ये तीन स्लाइस वाला burger, पहले अपनी वाली घर बनी हुई चटनी लग गई।
ਇਹ ਕਿਹੜੀ ਹਰੀ ਚਟਨੀ ਆ ਗਈ ਜੀ?
हाँ जी, हरी चटनी आ गई, ऊपर सलाद आ गया, अब आ गया चाट मसाला, इसके ऊपर आ गई टिक्की, फिर बीच वाला स्लाइस आ गया, फिर से चटनी आ गई।
ਅੱਛਾ, ਉੱਪਰ ਨੂੰ ਸੈਲਡ। ਚੰਗੀ ਤਰ੍ਹਾਂ ਨੂੰ ਗਰਮ ਕੀਤਾ ਜਾਊਗਾ ਪਹਿਲਾਂ।
हाँ जी,
ਬਹੁਤ ਅਮੀਜ਼ ਸ਼ਾਨਦਾਰ। ਸਾਨੂੰ ਆਈਡੀਆ ਕਿੱਥੋਂ ਆਇਆ ਵੀ ਮਨਚੂਰੀਅਨ ਬਰਗਰ ਲੈ ਕੇ ਆਂਦਾ ਜਾਵੇ ਮਾਰਕੀਟ ਦੇ ਵਿੱਚ?
ਇਹ ਬਣਾ ਬਣਾਉਂਦੇ ਬਣਾਉਂਦੇ ਅਸੀਂ ਬਣਾਉਣ ਬਣਾ ਕੇ ਖਾਣ ਲੱਗੇ ਸੀ ਸਰ।
ਹੂੰ ਹੂੰ ਕਰੀਮ ਸਰ, ਲੋਕੀ ਤਾਂ ਮੇਯੋਨੀਜ਼ ਪਾਉਂਦੇ।
ਹਾਂਜੀ, ਅਮ ਮੇਯੋਨੀਜ਼ ਪਾਉਂਦੇ ਅਸੀਂ, ਅਮੂਲ ਦੀ ਕਰੀਮ ਪਾਉਂਦੇ ਸਰ।
ਪੂਰਾ ਹੈਵੀ ਲੋਡਡ ਬਰਗਰ ਆ ਨਾ ਇਹ।
ਹਾਂਜੀ, ਹਾਂ, ਕੈਚਅਪ।
ਅੱਛਾ, ਕੈਚਅਪ ਵੀ ਕ੍ਰੈਮਿਕਾ ਦਾ।
ਹਾਂਜੀ, ਫਿਰ ਦੁਬਾਰਾ ਦੀ
ਓਏ ਹੋਏ, ਇਹ ਸਾਡੇ ਸਾਹਮਣੇ ਕੈਮਰੇ ਸਾਹਮਣੇ ਪਾ ਰਹੇ ਹੋ ਇੰਨੀ ਕਰੀਮ ਹੈ, ਅਸਲ 'ਚ ਵੀ ਇੰਨੀ ਪਾਉਂਦੇ ਹੋ?
ਅਮੂਲ ਦੀ ਕਰੀਮ। ਨਹੀਂ, ਸਭ ਤੇ ਇਤਨੀ ਪਾਉਂਦੇ ਆ।
ਸਾਰੇ ਜੀ ਇੰਨੀ ਪਾਉਂਦੇ ਹੋ।
ਹਾਂਜੀ, ਸਾਰੇ 'ਚ ਇੰਨੀ ਪਾਉਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਤੇ ਜੇਕਰ ਤੁਸੀਂ ਵੀ ਜਿਹੜੇ ਨਾਰਮਲ ਬਰਗਰ, ਆਲੂ ਟਿੱਕੀ ਵਾਲਾ ਬਰਗਰ ਹੋ ਗਿਆ ਜਿਹੜਾ ਕਹਿ ਸਕਦੇ ਹਾਂ ਆਪਾਂ, ਖਾ ਖਾ ਕੇ ਬੋਰ ਹੋ ਚੁੱਕੇ ਹੋ, ਤਾਂ ਆਓ ਤੁਹਾਨੂੰ ਇਹ ਦਿਖਾਉਂਦੇ ਹਾਂ ਇੱਕ ਸਪੈਸ਼ਲ ਬਰਗਰ। ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਵੀਡੀਓ 'ਚ ਪਤਾ ਲੱਗੂਗਾ ਕਿ ਬਰਗਰ ਹੈ ਕਿਹੜਾ ਤੇ ਕਿੱਥੇ ਹੈਗਾ। ਆਜੋ ਤਾਂ ਆਓ ਤੁਹਾਨੂੰ ਮਿਲਾਉਂਦੇ ਹਾਂ ਉਸ ਸ਼ਖਸ ਦੇ ਨਾਲ ਵੀ ਜਿਹਨੇ ਘੈਂਟ ਜਿਹੜਾ ਬਰਗਰ ਨਿਊ ਇਨਵੈਂਸ਼ਨ ਕੱਢੀ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਸਾਨੂੰ ਤੁਸੀਂ ਟਾਈਮ ਦਿੱਤਾ।
ਹਾਂਜੀ ਹਾਂਜੀ ਹਾਂਜੀ
ਤੇ ਕਿਹੜੀ ਸਪੈਸ਼ਲ ਚੀਜ਼ ਅਸੀਂ ਬਣਾ ਰਹੇ ਹੋ ਵੀ ਲੁਧਿਆਣਾ ਵਿੱਚ ਕੁਝ ਨਵਾਂ ਯੂਨੀਕ ਕੱਢ ਕੇ ਲੈ ਕੇ ਆਂਦਾ, ਦੱਸਿਓ ਕੀ ਆ?
ये ਮਨਚੂਰੀਅਨ ਬਰਗਰ, थ्री स्लाइस था मंचूरियन बर्गर। हम ये बना रहे थे पिछले दो हज़ार सात से।
ਆਪਾਂ ਨੂੰ ਇਸ ਮਾਰਕੀਟ ਯਾਨੀ ਕਿ ਮੈਂ ਬਰਗਰ ਬਣਾਉਂਦੇ ਹੋਏ ਕਿੰਨਾ ਟਾਈਮ ਹੋ ਗਿਆ?
burger बनाते हो गए ट्वेंटी फाइव इयर्स।
ਪੱਚੀ ਇਅਰਸ ਹੋ ਗਏ।
हाँ जी,
ਤੇ ਕਿਹੜੇ ਕਿਹੜੇ ਬਰਗਰ ਹੁੰਦੇ ਆਪਣੇ ਕੋਲ ਗੱਲ ਕਰੀਏ?
ਹਮਾਰੇ ਸਾਡੇ ਕੋਲ ਹੁੰਦੇ ਹੈ ਸਿੰਗਲ ਟਿੱਕੀ ਨੂਡਲ, ਮਨਚੂਰੀਅਨ ਟਿੱਕੀ ਨੂਡਲ, ਡਬਲ ਟਿੱਕੀ और चाप टिक्की।
ਹਾਂਜੀ। ਹੂੰ ਚਾਂਪ ਚਾਂਪ ਟਿੱਕੀ, ਇਹ ਕੀ ਆਈਟਮ ਹੈ ਚਾਂਪ ਟਿੱਕੀ?
हाँ जी, चाप, गार्लिक चाप बना के ना, चाप टिक्की के ऊपर चाप डाल के burger बनती है उसमें।
ਹਾਂ, ਅੱਛਾ ਜੀ, ਯਾਨੀ ਕਿ ਜਿਹੜੇ ਬਰਗਰ ਆ ਸਾਰੇ ਹੀ ਅਮੀ ਨਵੀਂ ਨਵੀਂ ਵੈਰਾਈਟੀ ਤੇ ਜਿਹੜੇ ਕਿ ਆਮ ਦੁਕਾਨਾਂ ਤੇ ਨਹੀਂ ਮਿਲਦੇ, ਹਨਾ ਜੀ?
हाँ जी हाँ जी हाँ जी।
ਤੇ ਹੁਣ ਕੀ ਬਣਾ ਰਹੇ ਹੋ, ਸਾਨੂੰ ਪਹਿਲਾਂ ਦੱਸੋ ਵੀ ਕੀ ਬਣਾ ਰਹੇ ਹੋ, ਹਨਾ?
ये आपका बना रहे हैं मैं थ्री स्लाइस वाला मंचूरियन बर्गर।
ਥ੍ਰੀ ਸਾਈਜ਼ ਵਾਲਾ ਮਨਚੂਰੀਅਨ ਬਰਗਰ।
हाँ जी।
ਤੇ ਇਹਦੇ 'ਚ ਮਨਚੂਰੀਅਨ ਕਿੱਦਾਂ ਆਉਂਦਾ ਜਿਵੇਂ ਬਾਲਸ ਆਉਗੀਆਂ ਦੀਆਂ?
हाँ जी, ਬੋਲਦੇ ਆਂਦੀ ਹੈ।
ਤੇ ਇੱਕ ਮਨਚੂ ਇੱਕ ਬਰਗਰ ਦੇ ਵਿੱਚ ਕਿੰਨੀਆਂ ਬਾਲਸ ਹੁੰਦੀਆਂ?
ਤੀ तीन पीस ਹੁੰਦੀ ਹੈ।
ਤੇ ਜਿਹੜਾ ਬਰਗਰ ਦਾ ਬੰਦ ਹੈਗਾ, ਇਹ ਸਪੈਸ਼ਲ ਆਪ ਕਟਵਾਉਂਦੇ ਹੋ ਤਿੰਨ ਸਲਾਈਸ ਦੇ ਵਿੱਚ? ਕਿਉਂਕਿ ਨਾਰਮਲ ਤਾਂ ਡਬਲ ਸਲਾਈਸ ਕੱਟਿਆ ਜਾਂਦਾ ਨਾ, ਵੀ ਉੱਪਰ ਵਾਲਾ ਬੰਦ ਹੋ ਗਿਆ ਤੇ ਥੱਲੇ ਵਾਲਾ ਹੋ ਗਿਆ।
ਹਾਂਜੀ ਹਾਂਜੀ, ਦੋ ਦੋ ਸਲਾਈਸ ਕੱਟਿਆ ਜਾਂਦਾ। ਇਹ ਨਾਰਮਲ ਬਰਗਰ ਲੈ ਕੇ ਅਸੀਂ ਇਹ ਤਿੰਨ ਸਲਾਈਸ ਸੇ ਕੱਟਦੇ ਹਾਂ।
ਹੂੰ ਹੂੰ ਅੱਛਾ, ਤਿੰਨ ਸਲਾਈਸ ਚ ਕਰਦੇ ਹੋ ਆਪ।
हाँ जी, ये तीन स्लाइस वाला burger, पहले अपनी वाली घर बनी हुई चटनी लग गई।
ਇਹ ਕਿਹੜੀ ਹਰੀ ਚਟਨੀ ਆ ਗਈ ਜੀ?
हाँ जी, हरी चटनी आ गई, ऊपर सलाद आ गया, गाजर, शिमला, प्याज, अब आ गया चाट मसाला,
ਅੱਛਾ, ਉੱਪਰ ਨੂੰ ਸੈਲਡ। ਉਹ ਕੀ ਬਾਤ ਹੈ ਜੀ।
इसके ऊपर आ गई टिक्की, फिर बीच वाला स्लाइस आ गया,
ਅੱਛਾ, ਇਹ ਤੇ ਫਿਰ ਚਟਨੀ ਆਏਗੀ।
फिर हाँ जी, फिर से चटनी आ गई।
ਮਨਚੂਰੀਅਨ ਹੈ, ਤਿੰਨ ਸਟੋਰੀ burger ਬਣ ਰਿਹਾ ਨਾ।
हाँ जी हाँ जी हाँ जी
ਅੱਛਾ, ਚੰਗੀ ਤਰ੍ਹਾਂ ਨੂੰ ਗਰਮ ਕੀਤਾ ਜਾਊਗਾ ਪਹਿਲਾਂ।
हाँ जी।
ਕਿਆ ਬਹੁਤ ਅਮੀਜ਼ ਸ਼ਾਨਦਾਰ। ਸਾਨੂੰ ਆਈਡੀਆ ਕਿੱਥੋਂ ਆਇਆ ਵੀ ਮਨਚੂਰੀਅਨ ਬਰਗਰ ਲੈ ਕੇ ਆਂਦਾ ਜਾਵੇ ਮਾਰਕੀਟ ਦੇ ਵਿੱਚ?
ਤੇ ਬਣਾ ਬਣਾਉਂਦੇ ਬਣਾਉਂਦੇ ਅਸੀਂ ਬਣਾਉਣ ਬਣਾ ਕੇ ਖਾਣ ਲੱਗੇ ਸੀ ਸਰ।
ਹੂੰ ਹੂੰ
ਉਸ ਤੋਂ ਬਾਅਦ ਲੋਕਾਂ ਨੇ ਦੇ- ਦੇਖ ਲਿਆ।
ਅੱਛਾ, ਪਹਿਲ ਤੇ ਪਹਿਲਾਂ ਟਰਾਈ ਕੀਤਾ ਕੀਤਾ ਸੀ ਇਹ ਦੱਸੋ।
ਹਾਂਜੀ ਹਾਂਜੀ
ਅੱਛਾ, ਕਰੀਮ ਸਰ ਲੋਕੀ ਤਾਂ ਮਿਊਨੀਸ ਪਾਉਂਦੇ,
ਹਾਂਜੀ। ਅਮ ਮਿਊਨੀਸ ਪਾਉਂਦੇ, ਅਸੀਂ ਅਮੂਲ ਦੀ ਕਰੀਮ ਪਾਉਂਦੇ ਸਰ।
ਨੂਡਲ ਵੀ ਆਊਗੇ?
ਹਾਂਜੀ, ਨੂਡਲ ਵੀ ਆਉਣਗੇ ਇਹਦੇ ਉੱਤੇ।
ਉਹ ਮਤਲਬ ਇਹ ਪੂਰਾ ਹੈਵੀ ਲੋਡਡ burger ਆ ਨਾ ਇਹ।
ਹਾਂਜੀ ਹਾਂ ਹਾਂਜੀ ਬਿਲਕੁਲ ਸਰ।
ਇਹ ਜਿਹੜਾ ਬੰਦਾ ਇੱਕ burger ਖਾ ਲੂਗਾ ਤੇ ਉਹਨੂੰ ਵੀ ਹੋਰ ਕੁਝ ਖਾਣ ਦੀ ਲੋੜ ਨਹੀਂ ਇਹਦੇ ਨਾਲ।
और दूसरी क्रेमिका की ਕੈਚਅਪ।
ਅੱਛਾ, ਕੈਚਅਪ ਵੀ ਕ੍ਰੈਮਿਕਾ ਦਾ।
ਹਾਂਜੀ, ਫਿਰ ਦੁਬਾਰਾ ਦੀ
ਓਏ ਹੋਏ, ਇਹ ਸਾਡੇ ਸਾਹਮਣੇ ਕੈਮਰੇ ਸਾਹਮਣੇ ਪਾ ਰਹੇ ਹੋ ਇੰਨੀ ਕਰੀਮ ਹੈ, ਅਸਲ 'ਚ ਵੀ ਇੰਨੀ ਪਾਉਂਦੇ ਹੋ?
ਅਮੂਲ ਦੀ ਕਰੀਮ। ਨਹੀਂ, ਸਭ 'ਚ ਇਤਨੀ ਪਾਉਂਦੇ ਆ।
ਸਾਰੇ ਜੀ ਇੰਨੀ ਪਾਉਂਦੇ ਹੋ?
ਹਾਂਜੀ, ਸਾਰੇ 'ਚ ਇੰਨੀ ਪਾਉਂਦੇ ਆ ਅਮੂਲ ਦੀ ਕਰੀਮ।
ਅੱਛਾ,
ਮਿਊਨੀਸ ਸਾਨੂੰ ਨਾ ਯੂਜ਼ ਕੀਤੇ ਨਾ ਵਧੀਆ ਲੱਗਦਾ।
ਇਸ ਮਿਊਨੀਜ਼ ਯੂਜ਼ ਹੀ ਨਹੀਂ ਕਰਦੇ।
ਖਵਾ ਹਾਂਜੀ, ਸ਼ੁਰੂ ਤੇ ਸ਼ੁਰੂ ਤੇ।
ਹੋਰ ਕੀ ਕੁਝ ਹੁੰਦਾ ਆਪਣੇ ਕੋਲ ਇਸ ਕਾਰਟ ਦੇ ਉੱਤੇ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਨੂਡਲ ਹੁੰਦਾ, ਸਪਰਿੰਗ ਰੋਲ ਹੁੰਦੇ ਆ, ਮਨਚੂਰੀਅਨ ਹੋ ਗਈ, ਚੀਜ਼ ਚਿੱਲੀ, ਮਸ਼ਰੂਮ ਚਿੱਲੀ।
ਹੂੰ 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 ਅੱਛਾ ਜੀ, ਇਹ ਸਾਰੀ ਪ੍ਰੀਪਰੇਸ਼ਨ ਯਾਨੀ ਕਿ ਆਪ ਹੀ ਕਰਦੇ ਹੋ?
ਹਾਂਜੀ
ਫਿਰ burger ਆਪਣਾ ਤਿਆਰ ਹੈ।
ਹਾਂਜੀ
ਇਹ ਯਾਨੀ ਕਿ ਤਿੰਨ ਲੇਅਰ ਵਾਲਾ ਜਿਹੜਾ burger ਹੈ ਤਿਆਰ ਹੈ। ਤੇ ਇਹਦਾ ਪ੍ਰਾਈਸ ਕੀ ਰਹੂਗਾ?
ਹਾਂਜੀ। ਇਹਦਾ ਪ੍ਰਾਈਸ ਫੋਰਟੀ ਰੁਪੀਜ਼।
ਚਾਲੀ, ਸਿਰਫ ਚਾਲੀ ਰੁਪਏ।
ਹਾਂਜੀ, ਸਿਰਫ ਚਾਲੀ ਰੁਪਏ।
ਚਾਲੀ ਰੁਪਏ ਦੇ ਵਿੱਚ ਕਰੀਮ ਵੀ ਪਾਤੀ ਹੈ ਅਮੂਲ ਦੀ, ਨਾਲੇ ਫਿਰ ਸੌਸ ਵੀ, ਫਿਰ ਨਾਲੇ ਟ੍ਰਿਪਲ ਲੇਅਰ ਹੀ ਮੀਨਸ ਤਿੰਨ ਸਟੋਰੀ burger ਹੋ ਗਿਆ ਇਹ
ਹਾਂਜੀ, ਅਮੂਲ। ਹਾਂਜੀ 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 ਹਾਂਜੀ। ਮਨਚੂਰੀਅਨ ਬਰਗਰ ਉੱਪਰ ਨਿਊਡਲ ਪਾ ਕੇ ਨਾ ਕੰਬੋ ਬਰਗਰ ਬਣਦਾ ਹੈ।
Combo burger.
ਹਾਂਜੀ।
ਤੇ ਜੇ ਕਿਸੇ ਨੇ ਖਾਣਾ ਹੋਵੇ ਇੰਨਾ ਘੈਂਟ burger ਤੇ ਆਣਾ ਕਿੱਥੇ ਪਵੇਗਾ? ਲੋਕੇਸ਼ਨ ਕੀ ਹੈ? ਲੋਕੇਸ਼ਨ ਦੱਸ ਦਿਓ ਇੱਕ ਵਾਰੀ।
ਊਧਮ ਸਿੰਘ ਨਗਰ, ਹੀਰਵਾੜ ਰੋਡ, ਕਮਲ fast food.
ਹੂੰ ਬੈ ਤੇ ਸਰ ਟਾਈਮਿੰਗਸ ਕੀ ਰਹੂਗੀ ਆਪਣੀ ਇੱਥੇ ਆਉਣ ਵਾਸਤੇ?
ਟਾਈਮਿੰਗ ਸਾਡੀ ਹੋਊਗੀ ਪੰਜ ਵਜੇ ਤੋਂ ਲੈ ਕੇ ਦਸ ਸਵਾ ਦਸ ਵਜੇ ਤੱਕ, ਸ਼ਾਮੀ ਪੰਜ ਵਜੇ ਤੋਂ ਲੈ ਕੇ ਸਵਾ ਦਸ ਵਜੇ ਤੱਕ।
ਠੀਕ ਹੈ ਤੇ ਸਰ ਹੁਣ ਆਪਾਂ ਇਹਨੂੰ ਪੈਕ ਕਰਦੇ ਹਾਂ। ਪੈਕਿੰਗ ਤਰੀਕਾ ਦਿਖਾਓ ਵੀ ਇਹਨੂੰ ਐਡਾ ਮੀਨਸ burger ਜਿਹੜਾ ਜੰਬੋ ਸਾਈਜ਼ ਦਾ burger ਉਹ ਪੈਕ ਕਿਵੇਂ ਕੀਤਾ ਜਾਂਦਾ।
ਇਹ ਦੇਖੋ, ਇਹ ਦੇਖੋ,
ਇਸ ਕਿੰਨੀ
ਚੋਕਲੇਟ ਹੀ ਕਰਦੇ अब
ਓਏ ਰੋਲ ਵੀ ਕਰਦਾ ਨਾ ਇਹ, ਕਿਆ ਬਾਤ ਹੈ ਜੀ।
ਖੁ ਖੁ ਖੁੱਲੂਗੇ ਵੀ ਨਹੀਂ ਇੱਦਾਂ। ਕਟਿੰਗ ਕਰ ਦੇਂ ਸਰ ਆਪ?
ਹਾਂਜੀ ਹਾਂਜੀ ਹਾਂਜੀ, ਦਿਖਾਓ ਨਾ ਇੱਕ ਵਾਰੀ ਆਡੀਅੰਸ ਨੂੰ ਦਿਖਾਈਏ ਸਹੀ ਵੀ ਟ੍ਰਿਪਲ ਜਿਹੜਾ ਸਟੋਰੀ burger ਹੈ ਉਹ ਕਿੱਦਾਂ ਦਾ ਲੱਗਦਾ। ਓਏ ਹੋਏ ਹੋਏ, ਫਿਰ ਕਰੀਮ ਆ ਗਈ।
हाँ जी, फिर फिर से क्रीम आ गई, ये देखिए।
ਚਾਲੀ ਰੁਪਏ ਦੇ ਵਿੱਚ ਮਤਲਬ ਤਿੰਨ ਵਾਰੀ ਕਰੀਮ ਆ ਰਹੀ ਹੈ।
हाँ जी।
ਕਮਲ fast food ਦਾ ਸਪੈਸ਼ਲ ਜਿਹੜਾ ਮਨਚੂਰੀਅਨ ਬਰਗਰ ਹੈ ਉਹ ਤਿਆਰ ਹੈ। ਸੋ ਇੱਕ ਵਾਰ ਦੇਖੋ ਵੀ ਕਿੰਨੀ ਸੋਹਣਾ ਮਿਸ ਲੱਗ ਰਿਹਾ ਵੀ ਟ੍ਰਿਪਲ ਸਟੋਰੀ burger ਹੈ, ਮਹਾਰਾਜਾ burger ਕਹਿ ਦਿੰਦੇ ਨੇ ਇਹਨੂੰ। ਤੇ ਆਓ ਟੇਸਟ ਕਰਦੇ ਹਾਂ, ਦੱਸਦੇ ਹਾਂ ਕਿੱਦਾਂ ਦਾ।
ਬਹੁਤ ਹੀ ਸਵਾਦ ਆ, ਟਿੱਕੀ ਬਹੁਤ ਜ਼ਬਰਦਸਤ ਆ ਵੀ, ਮੂੰਹ 'ਚ ਪਾਉਂਦੇ ਸਾਰ ਨਾ ਵੀ ਟੇਸਟ ਆ ਰਿਹਾ, ਬਹੁਤ ਘੈਂਟ ਟੇਸਟ ਹੈ ਇਹਦਾ। ਮਨਚੂਰੀਅਨ ਦਾ ਫਲੇਵਰ ਆ ਰਿਹਾ, ਨੂਡਲਸ ਹੈਗੇ ਆ। ਇੰਨਾ ਹੈਵੀ burger ਦੀ ਬਾਈਟ ਕਰਨੀ ਵੀ ਬਹੁਤ ਔਖੀ ਸੀ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇੰਨਾ ਵਧੀਆ ਤੇ ਯੂਨੀਕ burger, ਜਿਹਨੂੰ ਕਹਿ ਲਓ ਵੀ ਮਨਚੂਰੀਅਨ burger, ਇਹਨਾਂ ਕੋਈ ਚਾਂਪ burger ਵੀ ਹੈਗਾ, ਜੇ ਤੁਸੀਂ ਟਰਾਈ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਆਉਣਾ ਪਵੇਗਾ ਕਮਲ fast food, Udham Singh Nagar, Lions Club ਦੀ ਬੈਕ ਸਾਈਡ ਤੇ। ਤੇ ਜੇਕਰ ਤੁਸੀਂ ਇਹੋ ਜਿਹੀਆਂ ਹੋਰ ਵੀਡੀਓ ਦੇਖਣੇ ਚਾਹੁੰਦੇ ਹੋ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ। The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ।